ਕਹਿੰਦੇ ਬੜੇ ਹੀ ਬੇਵਕੂਫ ਹੁੰਦੇ ਨੇ ਉਹ ਲੋਕ ਜਿਹੜੇ ਦੁੱਧ ਦੇ ਉਬਾਲ ਤੇ ਤੇ ਆਪਣੀ ਔਲਾਦ ਤੇ ਮਾਣ ਕਰਦੇ ਨੇ। ਦੁੱਧ ਨੂੰ ਗਰਮ ਕਰਨਾ ਰੱਖਿਆ ਹੋਵੇ ਨਾ, ਤੇ ਅਸੀਂ ਲਾਗੇ ਹੀ ਖਲੋਤੇ ਹੁੰਨੇ ਆਂ, ਜ਼ਰਾ ਕੁ ਨਿਗਾਹ ਇੱਧਰ ਜਾਂਦੀ ਹੈ ਤੇ ਦੁੱਧ ਪਤੀਲੇ ਵਿੱਚੋਂ ਬਾਹਰ ਆ ਜਾਂਦਾ। ਉਸੇ ਤਰ੍ਹਾਂ ਔਲਾਦ ਦਾ ਧਿਆਨ ਵੀ ਰੱਖਣਾ ਬੜਾ ਜ਼ਰੂਰੀ ਹੈ, ਨਹੀਂ ਤੇ ਇੱਥੇ ਦਾਗ ਲੱਗ ਜਾਂਦਾ ਹੈ। ਸੋ ਇਸ ਕਰਕੇ ਆਪਣੀ ਔਲਾਦ ਤੇ ਤੇ ਦੁੱਧ ਦੇ ਉਬਾਲ ਤੇ ਕਦੇ ਮਾਣ ਨਹੀਂ ਕਰਨਾ ਚਾਹੀਦਾ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਨੀ ਚਾਹੀਦੀ ਹੈ, ਪਰਮਾਤਮਾ ਵਾਹਿਗੁਰੂ ਸਾਰਿਆਂ ਦੇ ਬੱਚਿਆਂ ਦਾ ਭਲਾ ਕਰੀਂ, ਤਾਂ ਜੋ ਉਹ ਚੰਗੇ ਰਾਹੇ ਪੈ ਕੇ ਆਪਣੀ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜੀ ਸਕਣ। ਜੇਕਰ ਵੀਡੀਓ ਚੰਗੀ ਲੱਗੀ ਹੈ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।